ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਤੀਜਾ ਹਰ ਜੀਓ ਤੁਜਨੋ ਸਦਾ ਸਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਾਲ ਖੇਨ ਵਿਸਰੈ ਤੂ ਸੁਆਮੀ ਜਾਣੋ ਬਰਸ ਪਚਾਸਾ ਆਮ ਮੂੜ ਮੁਗਦ ਸਦਾ ਸੇ ਪਾਈ ਗੁਰ ਕੈ ਸ਼ਬਦ ਪ੍ਰਗਾਸਾ ਰਜਿਓ ਤੁਦਨ ਸਦਾ ਸਾਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇੱਕ ਪਾਲ ਖਿਨ ਵਿਸਰਾ ਤੂ ਸਵਾਮੀ ਜਾਣਾ ਬਰਸ 50 ਨਾ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸ ਭਰ ਜਿਓ ਤੁਮ ਆਪ ਦੇਹੁ 부ਝਾਈ ਹਰ ਜਿਉ ਤੁਧ ਬਿਟੋ ਬਾਰਿਆ ਸਦ ਹੀ ਤੇਰੇ ਨਾਮ ਬਿਟੋ ਬਲ ਜਾਈ ਰਹਾ ਤਾਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਪਾਏ ਸ਼ਬਦ ਹੀ ਮੁਕਤ ਪਾਏ ਸ਼ਬਦ ਮਨ ਤਨ ਨਿਰਮਲ ਹੋਆ ਆਰਵਸਿਆ ਮਨ ਆਏ ਸ਼ਬਦ ਗੁਰਦਾਤਾ ਜਿਤ ਮਨ ਰਾਤਾ ਹਰ ਰਸ ਰਹਾ ਸਮਾਈ ਛਾਪਦ ਨਾ ਜਾਣ ਸੇ ਅੰਨੇ ਬੋਲੇ ਸੇ ਕਿਤ ਆਏ ਸੰਸਾਰਾ ਹਰ ਰਸ ਨਾ ਪਾਇਆ ਪਿਰਥਾ ਜਨਮ ਗਵਾਇਆ ਜਮਾਵਰੂ ਵਾਰਾ ਬਿਸਟਾ ਕੇ ਕੀੜੇ ਬਿਸਟਾ ਮਾਹ ਸਮਾਣੇ ਮਾਨਮੁਖ ਮੁਗਧ ਗੁਬਾਰਾ ਤੇ ਕਰ ਵੇਖ ਮਾਰਗ ਲਾਏ ਭਾਏ ਤਿਸ ਬਿਨ ਅਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟ ਪਾਏ ਕਰਤਾ ਸਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਭਾਇ ਤਾਵਰ ਨਾਂ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਭਾਏ ਤਿਸ ਬਿਨ ਆਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਤਵਰਨਾ ਦੂਜਾ ਕੋਈ ਵਾ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ 3 ਹਰ ਜਿਓ ਤੁਜਨੋ ਸਦਾ ਸਾਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇਕ ਪਲ ਕਿਨ ਵਿਸਰਹਿ ਤੂ ਸੁਆਮੀ ਜਾਣੋ ਬਰਸ ਪਚਾਸਾ 함 ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸਾ